ਸਿਰਾ ਗੱਲਾਂ ਬਾਤਾਂ ਹੋਣੀਆਂ ਮਰਾੜ ਕਲਾਂ ਗਰਾਉਂਡ ਦੇ ਵਿੱਚ। ਅੱਜ ਆਪਣੀ ਛੋਟੀ ਪਨੀਰੀ ਠਾਹ ਠਾਹ ਕਰਾਈ ਆਉਂਦੀ, ਦੀਪਾ ਵੀ ਜੱਫਿਆਂ ਦੀ ਠਾਹ ਠਾਹ ਕਰਾਈ ਆਉਂਦਾ। ਖੁਸ਼ੇ ਨੂੰ ਠੋਕਤਾ ਜੱਫਾ। ਦੀਪਾ ਭੈੜਾ ਐ, ਭੈੜਾ ਜਾਫੀ ਆ ਸਾਡਾ ਮਰਾੜਾਂ ਦਾ ਦੀਪਾ, ਬੈਸਟ ਜਾਫੀ ਆ, ਬੈਸਟ। ਕਿੱਥੋਂ ਛੁਡਾ ਲਓਗੇ ਤੂੰ? ਜੰਦਰੇ ਲਾ ਦਿੰਦਾ, ਜੰਦਰੇ ਤਾਂ। ਸ਼ਾਬਾਸ਼ ਦੀਪਿਆ, ਸ਼ਾਬਾਸ਼, ਛੱਡ ਦੇ ਬਸ। ਚਲੋ ਵੀ ਅਗਲੀ ਰੇਡ ਪਾਓ, ਕਿਹਦੀ ਆ? ਚਲੋ ਚੱਲ ਵੀ ਹੀਰੇ, ਆ ਜਾ ਕੇਰਾਂ। ਚੱਲ ਹੀਰੇ, ਮੱਥਾ ਟੇਕ, ਆ ਜਾ ਕੇਰਾਂ। ਹੀਰਾ, ਇਹ ਆ ਸਾਡਾ ਹੀਰਾ ਜਾਫੀ ਤੇ ਰੇਡਰ ਆਲ ਰਾਊਂਡਰ। ਲੱਗ ਗਿਆ ਦੀਪੇ ਨੂੰ, ਟੱਚ ਹੋ ਗਿਆ, ਟੱਚ ਹੋ ਗਿਆ ਦੀਪੇ ਨੂੰ, ਪੁਆਇੰਟ ਲੈ ਕੇ ਜਾਂਦਾ ਹੋਇਆ ਹੀਰਾ, ਮਾਰਦਾ ਛਾਲਾਂ ਪੁੱਠੀਆਂ। ਚਲੋ ਵੀ ਆ ਜਾਓ, ਅਗਲੀ ਰੇਡ ਕਿਹਦੀ ਆ? ਸਾਧ, ਚੱਲ ਵੀ ਸਾਧ ਪਟਾਕਿਆਂ ਵਾਲਾ ਰੇਡ ਤੇ। ਸਾਧ, ਸਾਧ ਕਰਾਈ ਪਈ ਆ ਗਰਾਊਂਡ 'ਚ ਸਾਧ, ਸਾਧ। ਕਿਹੜਾ ਜੱਫਾ ਲਾਉਂਦਾ ਲੱਗ ਜਾਂਦਾ ਪਤਾ। ਸਾਧ ਵੀ ਅੱਜ ਪੂਰਾ ਤਿਆਰੀ ਨਾਲ ਆਇਆ। ਦੀਪੇ ਨਾਲ ਹੋ ਗਿਆ ਟਾਕਰਾ, ਦੀਪਾ ਨਹੀਂ ਰਾਹ ਦਿੰਦਾ। ਦੀਪਾ ਤਾਂ ਮਰੋੜ ਦਿੰਦਾ ਬੰਦੇ ਨੂੰ। ਬੈਸਟ ਜਾਫੀ ਸਾਡਾ, ਸ਼ਾਬਾਸ਼ ਦੀਪਿਆ, ਸ਼ਾਬਾਸ਼, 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 ਸ਼ਾਬਾਸ਼। ਛੱਡ ਦੇ ਦੀਪਿਆ, ਛੱਡ ਦੇ ਬਸ। ਚੱਲ ਸਾਧਾ, ਚੱਲ, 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 ਚੱਲ। ਅਗਲੀ ਰੇਡ ਆਓ ਵੀ ਕਿਹਦੀ ਆ? ਹਾਂ, ਛੱਡਣ ਨੂੰ ਕਹਿ ਤਾ ਸੀ। ਚੱਲ, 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 ਅਗਲੀ ਰੇਡ। ਖੁਸ਼ਾ, ਖੁਸ਼ਾ ਅਗਲੀ ਰੇਡ। ਖੁਸ਼ਾ ਮਾਰਦਾ ਥਾਪੀਆਂ ਪੱਟਾਂ ਤੇ, ਕਹਿੰਦਾ ਚੱਲ ਰੇਡ ਪਾਓ। ਕੀ ਗੱਲ ਆ? ਚੱਲ ਪਾ ਤੂੰ ਰੇਡ, ਕੋਈ ਨਹੀਂ, ਕੌਡੀ ਨੂੰ ਪਾਉਣ ਦੇ ਰੇਡ ਨੂੰ। ਚੱਲ, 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 ਤੁਸੀਂ ਖੜੋ, ਤੁਸੀਂ ਖੜੋ, ਖੜੋ, ਖੜੋ ਤੁਸੀਂ। ਉੱਡਣਾ ਦੀਪਾ, ਉੱਡਣਾ, ਉੱਡਣਾ, ਡਬਲ ਟੱਚ ਤਾਂ ਨਹੀਂ ਹੋਇਆ? ਚੱਲ, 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 ਚੱਲ ਖੁਸ਼ਾ, ਚੱਲ, ਚੱਲ, ਚੱਲ। ਚੱਲ, ਚੱਲ, ਪੁਆਇੰਟ ਲੈ ਕੇ, ਪੁਆਇੰਟ ਲੈ ਕੇ ਜਾਂਦਾ ਹੋਇਆ, ਪੁਆਇੰਟ ਲੈ ਕੇ ਜਾਂਦਾ ਹੋਇਆ ਖੁਸ਼ਾ। ਗੱਭਰੂ ਪੰਜਾਬ ਦਾ ਰੇਡ ਤੇ, ਗੱਭਰੂ ਪੰਜਾਬ ਦਾ। ਗੱਭਰੂ, ਗੱਭਰੂ ਪਾਈ ਆਉਂਦਾ ਪਟਾਕੇ ਅੱਜ। ਖੁਸ਼ੀ ਨਾਲ ਮੁਕਾਬਲਾ, ਖੁਸ਼ੀ ਨਾਲ ਮੁਕਾਬਲਾ, ਖੁਸ਼ੀ ਨਾਲ, ਖੁਸ਼ੀ ਨਾਲ, ਖੁਸ਼ੀ ਨਾਲ ਟਾਕਰਾ, ਖੁਸ਼ੀ ਨਾਲ। ਗੱਭਰੂ ਖਿੱਚ ਰੇਸ, ਖਿੱਚ ਰੇਸ, ਖਿੱਚ ਰੇਸ। ਚੱਲ ਛੱਡ ਦੇ ਵੀ, ਛੱਡ ਦੇ ਵੀ ਜੱਫਾ, ਸ਼ਾਬਾਸ਼।
ਇਹ ਗੋਰੀ ਵਾਲੇ ਮੁੰਡੇ ਦਾ।
ਹੀਰਾ, ਹੀਰਾ ਆ ਗਿਆ ਰੇਡ ਤੇ। ਖੜੋ, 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 ਦੋਵੇਂ ਖੜ ਜਾਓ। ਦੀਪੇ ਖੜੋ। ਹੀਰਾ, ਹੀਰਾ। ਜੱਫਾ, ਜੱਫਾ ਉੱਡਣੇ ਦਾ। ਉੱਡਣੇ ਨੂੰ ਮਾਰ ਚਲਾ ਕੇ ਹੀਰਾ, ਮਾਰ ਚਲਾ ਕੇ। ਲਾ ਜ਼ੋਰ, ਛੁਡਾ ਗੁੱਟ, ਛੁਡਾ। ਚੱਲ, ਚੱਲ, ਚੱਲ। ਬਸ ਛੱਡ ਦੇ ਬਸ, ਸ਼ਾਬਾਸ਼। ਛੱਡ ਦੇ, ਛੱਡ ਦੇ, ਛੱਡ ਦੇ। ਆਓ ਵੀ ਕਿਹਦੀ ਰੇਡ ਆ? ਚਲੋ ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ, ਆ ਜਾਓ। ਆ ਇੱਥੇ ਮਾਰਦਾ ਥਾਪੀਆਂ ਪੱਟਾਂ ਤੇ। ਖੁਸ਼ਾ, ਖੁਸ਼ਾ ਪਾਈ ਆਉਂਦਾ ਪਟਾਕੇ, ਪਾਈ ਆਉਂਦਾ ਪਟਾਕੇ। ਖੁਸ਼ੀ ਨਾਲ ਮੁਕਾਬਲਾ, ਖੁਸ਼ੀ ਨਾਲ, ਖੁਸ਼ੀ ਨਾਲ।